ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖ ਰਹੇ ਹੋ ਚੈਨਲ POSU-NAMA। ਬੜੇ ਦੁੱਖ ਦੇ ਨਾਲ ਇਹ ਖਬਰ ਆਪ ਜੀ ਦੇ ਨਾਲ ਸ਼ੇਅਰ ਕਰ ਰਿਹਾ ਕਿ ਸਾਡੇ ਬਹੁਤ ਹੀ ਪੋਸੂ ਦੇ ਟੀਮ ਦੇ ਬਹੁਤ ਪਿਆਰੇ ਮੈਂਬਰ ਸਰਦਾਰ ਕਾਕਾ ਸਿੰਘ ਜੀ, ਪਿੰਡ ਕੋਟੜਾ ਕੌੜਾ, ਨੇੜੇ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡੇ, ਜੋ ਅੱਜ ਸਵੇਰੇ ਸਦੀਵੀ ਵਿਛੋੜਾ ਦੇ ਗਏ, ਜਿਸ ਦੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਅਤੇ ਉਸ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਨਾ ਪੂਰਾ ਹੋਣ ਵਾਲਾ ਘਾਟਾ ਮਹਿਸੂਸ ਹੋ ਰਿਹਾ। ਸਰਦਾਰ ਕਾਕਾ ਸਿੰਘ ਜੀ ਇੱਕ ਬਹੁਤ ਹੀ ਮਿਸ਼ਨਰੀ ਸਾਥੀ ਸੀ, ਜਿਹੜਾ ਕਿ ਹਰ ਸਮੇਂ ਮਿਸ਼ਨ ਦੇ ਲਈ ਤਤਪਰ ਰਹਿੰਦਾ ਸੀ। ਘਰੋਂ ਬੇਸ਼ੱਕ ਗਰੀਬ ਸੀ, ਪਰ ਮਨ ਦਾ ਬਹੁਤ ਅਮੀਰ ਸੀ, ਯਾਰਾਂ ਦਾ ਯਾਰ ਸੀ। ਔਰ ਦੋਸਤੋ, ਬੜੀ ਨਜ਼ਦੀਕ ਤੋਂ ਇਸ ਸ਼ਖਸ ਨੂੰ ਮਿਹਨਤ ਕਰਦੇ ਹੋਏ ਦੇਖਿਆ। ਪੋਸੂ ਮਤਲਬ ਪਾਵਰ ਆਫ ਸੋਸ਼ਲ ਯੂਨਿਟੀ ਦੇ ਨਾਲ ਇੰਨਾ ਪਿਆਰ, ਇੰਨਾ ਸਤਿਕਾਰ ਕਿ ਜੱਸਲ ਸਾਹਿਬ ਦੇ ਅੱਧ ਬੋਲ ਤੇ ਬਠਿੰਡੇ ਤੋਂ ਟ੍ਰੇਨ ਫੜਦੇ, ਬੱਸ ਫੜਦੇ ਔਰ ਟਾਈਮ ਤੇ ਭਵਨ ਪਹੁੰਚ ਜਾਂਦੇ। ਅੱਜ ਸਵੇਰੇ ਜਦੋਂ ਮੈਨੂੰ ਇਸ ਦੁੱਖ ਭਰੀ ਖਬਰ ਨੂੰ ਲੈ ਕੇ ਜੱਸਲ ਸਾਹਿਬ ਦਾ ਫੋਨ ਆਇਆ ਤੇ ਮੈਂ 7:20 ਤੇ ਰਜਿੰਦਰਾ ਹਸਪੀਟਲ ਪਹੁੰਚਿਆ, ਜਿੱਥੇ ਸਰਦਾਰ ਸੋਹਣ ਸਿੰਘ ਕਾਕਾ ਜੀ ਦੇ ਜੀਜਾ ਜੀ ਔਰ ਇਹਨਾਂ ਤੋਂ ਇਲਾਵਾ ਕਾਕਾ ਜੀ ਦੇ ਭਤੀਜਾ, ਵੱਡੇ ਭਰਾ ਦੇ ਬੇਟਾ, ਮਤਲਬ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਸੀ, ਜਾ ਕੇ ਆਪਾਂ ਹੌਸਲਾ ਹੀ ਦੇ ਸਕਦੇ ਹਾਂ। ਔਰ ਫਿਰ ਮੈਂ ਪੁੱਛਿਆ ਵੀ ਡੈੱਡ ਬੋਡੀ ਨੂੰ ਕਿਸ ਤਰ੍ਹਾਂ ਲਿਜਾਣਾ, ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਆਲਰੇਡੀ ਪਿੰਡੋਂ ਐਂਬੂਲੈਂਸ ਕੀਤੀ ਹੈ ਔਰ ਬਹੁਤ ਜਲਦੀ ਸਾਡੇ ਵਿੱਚ ਪਹੁੰਚ ਜਾਵੇਗੀ। ਔਰ ਦੋਸਤੋ, ਮੈਂ ਤਕਰੀਬਨ 2-2.5 ਘੰਟੇ ਉੱਥੇ ਰਿਹਾ, ਸਵੇਰੇ ਸਵੇਰ ਦਾ ਗਿਆ। ਔਰ ਸਬੱਬ ਦੇਖੋ ਕਿ ਰਾਤ ਮੈਨੂੰ ਜਦੋਂ ਜੱਸਲ ਸਾਹਿਬ ਦਾ ਫੋਨ ਆਇਆ ਕਿ ਸੋਮ ਜੀ, ਕਾਕਾ ਸਿੰਘ ਜੀ ਰਜਿੰਦਰਾ ਹਸਪੀਟਲ ਦੇ ਵਾਰਡ ਨੰਬਰ 2 ਬੈੱਡ ਨੰਬਰ 8 ਦੇ ਉੱਪਰ ਉਹਨਾਂ ਨੂੰ ਐਡਮਿਟ ਕੀਤਾ ਗਿਆ ਹੈ ਔਰ ਤੁਸੀਂ ਸਵੇਰੇ ਜਾ ਕੇ ਉਹਨਾਂ ਦੀ ਖਬਰ ਲੈ ਕੇ ਆਉਣਾ। ਤੇ ਮੈਂ ਮਿਸਿਜ਼ ਨੂੰ ਕਿਹਾ ਵੀ ਤੁਸੀਂ ਇੰਜ ਕਰੋ, ਥੋੜ੍ਹੀਆਂ ਜਿਹੀਆਂ ਪ੍ਰਸ਼ਾਦੇ ਤਿਆਰ ਕਰੋ, ਸਬਜ਼ੀ ਤਿਆਰ ਕਰੋ, ਚਲੋ ਨਾਲ ਦੇ ਸਾਥੀ ਜਿਹੜੇ ਉਹ ਘਰ ਦਾ ਪ੍ਰਸ਼ਾਦਾ ਛਕ ਲੈਣਗੇ। ਔਰ ਇਹ ਅਜੇ ਤਿਆਰੀਆਂ ਸਾਡੀਆਂ ਚੱਲ ਹੀ ਰਹੀਆਂ ਤੇ ਮੈਨੂੰ 7:15 ਵਜੇ, 7:10 ਤੇ ਮੈਨੂੰ ਜੱਸਾ ਸਾਹਿਬ ਦਾ ਫੋਨ ਆ ਗਿਆ ਔਰ ਉਸੇ ਵੇਲੇ ਹੀ ਮੈਂ ਮਤਲਬ ਰਜਿੰਦਰਾ ਹਸਪੀਟਲ ਪਹੁੰਚਿਆ। ਸੋਹਣ ਸਿੰਘ ਜੀ ਜਿਹੜੇ ਕਿ ਉਸ ਵੇਲੇ ਖੜੇ ਸੀ, ਬੜੇ ਉਦਾਸ ਸੀਗੇ। ਉਹਨਾਂ ਨੇ ਜਦੋਂ ਇਸ ਪੂਰੀ ਘਟਨਾ ਬਾਰੇ ਦੱਸਿਆ ਕਿ 10 ਕੁ ਮਿੰਟ ਪਹਿਲਾਂ ਹੀ ਅਟੈਕ ਜਿਹੜਾ ਹੈ ਉਹ ਹੋਇਆ ਹੈ ਔਰ ਜਿਸ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅਸੀਂ ਜਿਹੜੇ ਕਾਕਾ ਸਿੰਘ, ਜਿਹੜੇ ਕਿ ਪੋਸੂ ਦੇ ਬੜੇ ਹੀ ਟੀਮ ਦੇ ਅਹਿਮ ਮੈਂਬਰ ਸਨ, ਇਹ ਉਹ ਘਾਟਾ ਹੈ ਜੋ ਕਦੇ ਨਹੀਂ ਪੂਰਾ ਹੋ ਸਕਦਾ ਹੈ। ਔਰ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਭਾਵੇਂ ਜਿੰਨੀਆਂ ਮਰਜ਼ੀ ਹੋਣ, ਮੁਸ਼ਕਲਾਂ ਜਿਹੜੀਆਂ ਨੇ, ਜਦੋਂ ਹੌਸਲੇ ਬੁਲੰਦ ਹੁੰਦੇ ਆ ਤਾਂ ਮੁਸ਼ਕਲਾਂ ਵੀ ਆਸਾਨ ਲੱਗਦੀਆਂ ਨੇ। ਸੋ ਦੋਸਤੋ, ਪਾਵਰ ਆਫ ਸੋਸ਼ਲ ਯੂਨਿਟੀ ਇਸ ਸਮੇਂ ਦੁੱਖ ਦੀ ਘੜੀ ਦੇ ਵਿੱਚ ਪੂਰੀ ਤਰ੍ਹਾਂ ਸਰਦਾਰ ਕਾਕਾ ਸਿੰਘ ਜੀ ਦੇ ਪਰਿਵਾਰ ਦੇ ਨਾਲ ਹੈ। ਪਤਾ ਲੱਗਾ ਕਿ ਉਹਨਾਂ ਦਾ ਇੱਕ ਬੇਟਾ ਜਿਹੜਾ ਕਿ ਬਿਜਲੀ ਦਾ ਕੰਮ ਕਰਦਾ ਹੈ, ਇੱਕ ਬੇਟੀ ਹੈ ਜਿਹੜੀ 10ਵੀਂ ਕਲਾਸ 'ਚ ਪੜ੍ਹਦੀ ਹੈ। ਅਜੇ 40 ਤੋਂ 42 ਕੁ ਸਾਲ ਦੀ ਉਮਰ ਸੀ ਕਾਕਾ ਸਿੰਘ ਜੀ ਦੀ, ਜੋ ਸਾਨੂੰ ਸਦੀਵੀ ਵਿਛੋੜਾ ਦੇ ਗਏ ਨੇ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਪਾਵਰ ਆਫ ਸੋਸ਼ਲ ਯੂਨਿਟੀ ਪੂਰੇ ਪਰਿਵਾਰ ਦੇ ਨਾਲ ਖੜੀ ਹੈ, ਕਿਉਂਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦਾ ਅੱਜ ਅੱਖਾਂ ਦਾ ਆਪਰੇਸ਼ਨ ਹੋਣਾ ਸੀ, ਨਹੀਂ ਤਾਂ ਉਹਨਾਂ ਨੇ ਸਵੇਰੇ ਹੀ ਇੱਥੇ ਪਹੁੰਚ ਜਾਣਾ ਸੀ। ਅੱਜ ਹੀ ਉਹਨਾਂ ਦੀ ਡੇਟ ਜਿਹੜੀ ਸੀ ਆਪਰੇਸ਼ਨ ਦੀ ਲਈ ਹੋਈ ਸੀ। ਸੋ ਉਹਨਾਂ ਦੇ ਵੱਲੋਂ ਸ਼ੋਕ ਵਿਅਕਤ ਕੀਤਾ ਜਾਂਦਾ ਹੈ ਔਰ ਪਾਵਰ ਆਫ ਸੋਸ਼ਲ ਯੂਨਿਟੀ the team ਥੋੜੀ ਦੇਰ ਤੱਕ ਬਠਿੰਡੇ ਵਾਸਤੇ ਰਵਾਨਾ ਹੋ ਰਹੀ ਹੈ। ਸੋ ਇਸ ਵਿਛੜੀ ਹੋਈ ਆਤਮਾ ਨੂੰ ਪਾਵਰ ਆਫ ਸੋਸ਼ਲ ਯੂਨਿਟੀ ਦੇ ਜ਼ਰੀਏ ਅਸੀਂ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ, ਬੇਨਤੀ, ਫਰਿਆਦ ਇਹੀ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਹ ਵਿਛੜੀ ਹੋਈ ਆਤਮਾ ਨੂੰ ਆਪਣੇ ਚਰਨਾਂ ਵਿੱਚ ਸਥਾਨ ਬਖਸ਼ਣਾ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਦੋਸਤੋ, ਮਾਹੌਲ ਇੰਨਾ ਗਮਗੀਨ ਹੋ ਗਿਆ ਸੀ ਕਿਉਂਕਿ ਅਜੇ ਉਮਰ ਵੀ ਕੁਝ ਨਹੀਂ ਹੈ, ਫੇਫੜਿਆਂ ਦੇ ਵਿੱਚ ਪਾਣੀ ਭਰਨ ਦੇ ਨਾਲ ਇਹ ਸਾਰਾ ਕੁਝ ਹੋਇਆ। ਜਦੋਂ ਅਸੀਂ ਲਾਸ਼ ਨੂੰ ਬਾਹਰ ਲੈ ਕੇ ਆ ਰਹੇ ਸੀ ਤਾਂ ਡਾਕਟਰ ਹਰਪਾਲ ਸਿੰਘ ਜੀ, ਜਿਹੜੇ ਕਿ HOD ਨੇ ਪੈਥੋਲੋਜੀ ਡਿਪਾਰਟਮੈਂਟ ਦੇ, ਉਹ ਵੀ ਸੁਣ ਕੇ ਜਿਹੜੇ ਹੈ ਉਹ ਬਕਾਇਦਾ ਤੌਰ ਤੇ ਪਹੁੰਚੇ ਨੇ। ਉਹਨਾਂ ਦੇ ਨਾਲ ਹੋਰ ਡਾਕਟਰ ਸਾਥੀ ਵੀ ਪਹੁੰਚੇ ਨੇ। ਸੋ ਇਸ ਵੇਲੇ ਅਸੀਂ ਵੀ ਤਿਆਰ ਬਰ ਤਿਆਰ ਹੈ ਬਠਿੰਡੇ ਜਾਣ ਨੂੰ ਔਰ ਜਾ ਕੇ ਇਹੀ ਹੈ ਵੀ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਵਾਂਗੇ। ਸੋ ਇੱਕ ਵਾਰ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਇਸ ਦੁੱਖ ਦੇ ਘੜੀ ਦੇ ਵਿੱਚ ਪੂਰੀ ਤਰ੍ਹਾਂ ਇਸ ਪਰਿਵਾਰ ਦੇ ਨਾਲ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।